ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਕਿੱਧਰ ਗਈ ਹੁਣ ਗੁਰਦੁਆਰਾ ਅੜੀਸਰ ਸਾਹਿਬ ਦੀ ਸ਼ਕਤੀ? ਦੋਸਤੋ, ਪਿਛਲੇ 2-2.5 ਸਾਲ ਪਹਿਲਾਂ ਗੁਰਦੁਆਰਾ ਅੜੀਸਰ ਸਾਹਿਬ ਵਿਖੇ ਸੰਗਤਾਂ ਇੰਨੀਆਂ ਵੱਧ ਜਾਣ ਲੱਗ ਪਈਆਂ ਸਨ ਕਿ ਲੋਕਾਂ ਨੂੰ ਮੱਥਾ ਟੇਕਣ ਲੱਗਿਆਂ ਸਾਰਾ ਸਾਰਾ ਦਿਨ ਲੰਘ ਜਾਂਦਾ ਸੀ। ਮਈ ਜੂਨ ਦੇ ਮਹੀਨੇ ਧੁੱਪ ਵਿੱਚ ਖੜ੍ਹੇ ਬਹੁਤ ਸਾਰੇ ਲੋਕਾਂ ਦੀ ਹਾਰਟ ਅਟੈਕ ਹੋਣ ਕਰਕੇ ਮੌਤ ਹੀ ਹੋ ਗਈ ਸੀ। ਪਿੰਡਾਂ ਵਿੱਚੋਂ ਲੋਕ ਬੱਸਾਂ ਭਰ ਭਰ ਕੇ ਅੜੀਸਰ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਨ ਵਾਸਤੇ ਮੱਥਾ ਟੇਕਣ ਜਾਂਦੇ ਸਨ। ਇੱਥੇ ਜਾ ਕੇ ਲੋਕ ਨਿੱਕੇ ਨਿੱਕੇ ਖਿਡੌਣਾ ਟਾਈਪ ਜਹਾਜ਼ ਚੜ੍ਹਾਉਂਦੇ ਸਨ ਤਾਂ ਕਿ ਉਹਨਾਂ ਦੇ ਬੱਚਿਆਂ ਦਾ ਕੈਨੇਡਾ ਜਾਂ ਅਮਰੀਕਾ ਦਾ ਵੀਜ਼ਾ ਲੱਗ ਜਾਵੇ। ਗੁਰਦੁਆਰੇ ਦੀ ਕਮੇਟੀ ਵਾਲੇ ਵੀ ਇਸ ਜਗ੍ਹਾ ਦੀ ਇੰਨੀ ਮਸ਼ਹੂਰੀ ਕਰਦੇ ਸਨ ਜਾਂ ਉਹ ਪ੍ਰਸ਼ੰਸਾ ਕਰਦੇ ਨਹੀਂ ਸਨ ਥੱਕਦੇ ਕਿ ਇੱਥੇ ਦਸਵੇਂ ਪਾਤਸ਼ਾਹ ਜੀ ਦਾ ਘੋੜਾ ਤਮਾਕੂ ਦੀ ਫਸਲ ਨੂੰ ਦੇਖ ਕੇ ਅੜ ਗਿਆ ਸੀ। ਇਸ ਕਰਕੇ ਕਹਿੰਦੇ ਇੱਥੇ ਅੜੇ ਹੋਏ ਕੰਮ ਠੀਕ ਹੁੰਦੇ ਹਨ। ਸੁਣੀਆਂ ਸੁਣਾਈਆਂ ਗੱਲਾਂ 'ਤੇ ਅਮਲ ਕਰਕੇ ਲੋਕ ਇੱਥੇ ਜਾ ਕੇ ਪੰਜ ਪੰਜ ਚੌਂਕੀਆਂ ਪੂਰੀਆਂ ਕਰਨ ਲੱਗ ਪਏ ਸਨ। ਇੰਝ ਲੱਗਦਾ ਸੀ ਕਿ ਪੂਰੇ ਪੰਜਾਬ ਦੇ ਲੋਕਾਂ ਦੇ ਕੰਮ ਅੜ ਗਏ ਹਨ ਅਤੇ ਇੱਥੇ ਅਰਦਾਸ ਕਰਵਾਉਣ ਨਾਲ ਪੂਰੇ ਹੋ ਜਾਣਗੇ। ਸਿਆਣਿਆਂ ਦੀ ਕਹਾਵਤ, ਮੱਛੀ ਕਹਿੰਦੇ ਪੱਤਣ ਚੱਟ ਕੇ ਵਾਪਸ ਮੁੜਦੀ ਹੈ। ਉਸੇ ਤਰ੍ਹਾਂ ਜਦ ਕਿਸੇ ਦਾ ਅੜਿਆ ਹੋਇਆ ਕੰਮ ਠੀਕ ਨਹੀਂ ਹੋਇਆ ਤਾਂ ਹੁਣ ਲੋਕ ਆਪਣੇ ਆਪ ਹੀ ਉੱਥੋਂ ਜਾਣੋਂ ਹਟ ਗਏ ਹਨ। ਲੋਕਾਂ ਦੇ ਅੜੇ ਹੋਏ ਕੰਮ ਤਾਂ ਕੀ ਠੀਕ ਹੋਣੇ ਸੀ, ਸਗੋਂ ਲੋਕਾਂ ਦੇ ਪਹਿਲਾਂ ਨਾਲੋਂ ਵੀ ਹੋਰ ਕੰਮ ਅੜ ਗਏ ਹਨ। ਇੱਕ ਤਾਂ ਕਹਿੰਦੇ ਹੁਣ ਕੈਨੇਡਾ ਵਿੱਚ ਕੋਈ ਕੰਮਕਾਰ ਹੀ ਨਹੀਂ ਰਿਹਾ। ਕੈਨੇਡਾ ਵਿੱਚ ਬੱਚੇ ਇੰਨੇ ਜ਼ਿਆਦਾ ਤੰਗ ਹੋ ਗਏ ਹਨ ਕਿ ਉਹਨਾਂ ਨੂੰ ਆਪਣਾ ਗੁਜ਼ਾਰਾ ਕਰਨਾ ਵੀ ਮੁਸ਼ਕਲ ਹੋ ਗਿਆ ਹੈ, ਕਿਉਂਕਿ ਉੱਥੇ ਰੁਜ਼ਗਾਰ ਬਿਲਕੁਲ ਨਹੀਂ ਰਿਹਾ। ਦੂਜੇ ਪਾਸੇ ਅਮਰੀਕਾ ਨੇ ਲੋਕਾਂ ਦੇ ਜਹਾਜ਼ ਭਰ ਭਰ ਕੇ ਵਾਪਸ ਕਰਨੇ ਸ਼ੁਰੂ ਕਰ ਦਿੱਤੇ ਹਨ, ਜੋ ਲੱਖਾਂ ਰੁਪਈਆ ਖਰਚ ਕਰਕੇ ਗਏ ਸਨ। ਹੁਣ ਅੜੀਸਰ ਵਾਲਿਆਂ ਦਾ, ਪੁਜਾਰੀਆਂ ਦਾ ਲਾਣਾ ਵੀ ਪਤਾ ਨਹੀਂ ਕਿਹੜੀ ਖੱਡ ਵਿੱਚ ਵੜ ਗਿਆ ਹੈ। ਉਹਨਾਂ ਦੀ ਪਹਿਲਾਂ ਵਾਂਗ ਹੁਣ ਇੱਕ ਵੀ ਵੀਡੀਓ ਸਾਹਮਣੇ ਨਹੀਂ ਆਈ ਜਿਸ ਵਿੱਚ ਉਹ ਕਹਿੰਦੇ ਹੋਣ ਕਿ ਇੱਥੇ ਅੜੇ ਹੋਏ ਕੰਮ ਠੀਕ ਹੁੰਦੇ ਹਨ। ਪੂਰੀ ਗੁਰਬਾਣੀ ਪੜ੍ਹ ਕੇ ਦੇਖ ਲਵੋ, ਪੂਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਸੇ ਵੀ ਦਰਖਤ, ਸਰੋਵਰ ਜਾਂ ਬਿਲਡਿੰਗ ਵਿੱਚ ਕਿਤੇ ਵੀ ਕਿਸੇ ਸ਼ਕਤੀ ਦੀ ਗੱਲ ਨਹੀਂ ਕੀਤੀ ਗਈ। ਪਰ ਇਹ ਅੱਜ ਕੱਲ੍ਹ ਇਸ ਪੁਜਾਰੀ ਤਬਕੇ ਨੇ ਲੋਕਾਂ ਨੂੰ ਇੰਨੇ ਭੰਬਲ ਭੂਸੇ ਵਿੱਚ ਪਾਇਆ ਹੋਇਆ ਹੈ ਕਿ ਲੋਕਾਂ ਦੀ ਮੱਤ ਮਾਰ ਛੱਡੀ ਹੈ। ਸਾਡੇ ਲੋਕ ਵੀ ਬਸ ਭੇਡ ਚਾਲ ਦਾ ਸ਼ਿਕਾਰ ਹੋ ਜਾਂਦੇ ਹਨ। ਹੁਣ ਇਹਨਾਂ ਲੋਕਾਂ ਨੂੰ ਪੁੱਛਣਾ ਹੋਵੇ ਕਿ ਹੁਣ ਇੱਥੇ ਅੜੇ ਹੋਏ ਕੰਮ ਕਿਉਂ ਨਹੀਂ ਠੀਕ ਹੁੰਦੇ? ਉਹ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਘੋੜੇ ਵਾਂਗ ਅੜਿਆ ਖੜ੍ਹਾ ਹੈ, ਕਹਿੰਦਾ ਮੈਂ ਤੁਹਾਨੂੰ ਮੈਕਸੀਕੋ ਦੀ ਕੰਧ ਨਹੀਂ ਟੱਪਣ ਦੇਣੀ। ਹੁਣ ਉੱਥੋਂ ਦੇ ਗੁਰਦੁਆਰੇ ਦੇ ਪੁਜਾਰੀਆਂ ਨੂੰ ਕਹੋ ਕਿ ਅਰਦਾਸ ਕਰਕੇ ਟਰੰਪ ਨੂੰ ਹੀ ਸਿੱਧਾ ਕਰ ਦੇਵੋ। ਅਸਲ ਵਿੱਚ ਗੱਲ ਇਹ ਹੈ ਕਿ ਜਿੰਨਾ ਚਿਰ ਅਸੀਂ ਆਪਣੀ ਬੁੱਧੀ ਦੀ ਠੀਕ ਠੀਕ ਵਰਤੋਂ ਨਹੀਂ ਕਰਦੇ, ਤਾਂ ਇਹ ਲੋਕ ਸਾਨੂੰ ਦਰਖਤਾਂ ਵਿੱਚ, ਸਰੋਵਰਾਂ ਵਿੱਚ ਜਾਂ ਬਿਲਡਿੰਗਾਂ ਵਿੱਚ ਸ਼ਕਤੀ ਦੱਸ ਕੇ ਠੱਗਦੇ ਰਹਿਣਗੇ। ਸੋ ਜੇਕਰ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਚੈਨਲ ਨੂੰ subscribe ਕਰੋ, ਵੀਡੀਓ ਨੂੰ ਅੱਗੇ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਦਾ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।